ਹਰ 5 ਸਾਲ ਬਾਅਦ ਨਵਾਂ ਸਵੇਰਾ ਲਿਆਉਣ ਲਈ Voting ਕਰਵਾਈ ਜਾਂਦੀ ਹੈ, ਪਰ ਵਿਧਾਨ ਸਭਾ ਹਲਕਾ ਡੇਰਾ ਬਾਬਾ ਨਾਨਕ ਦਾ 58 ਨੰਬਰ ਪੋਲਿੰਗ ਸਟੇਸ਼ਨ ਖੁਦ ਹਨੇਰੇ ਵਿੱਚ ਡੁੱਬਿਆ ਦਿਖ ਰਿਹਾ ਹੈ। ਦਰਅਸਲ ਬੀਤੀ ਰਾਤ ਤੋਂ ਇੱਥੇ ਬਿਜਲੀ ਗੁੱਲ ਹੈ, ਜਿਸ ਕਾਰਨ ਹਨੇਰੇ ਦੇ ਵਿੱਚ ਹੀ Voting ਕਰਵਾਈ ਜਾ ਰਹੀ ਹੈ। Voting ਵਾਲੇ ਕਮਰੇ ਵਿੱਚ ਟਾਰਚ ਅਤੇ ਮੋਮਬੱਤੀਆਂ ਰਾਹੀਂ ਪੋਲਿੰਗ ਸਟਾਫ ਆਪਣੇ ਕੰਮ ਨੂੰ ਅੰਜਾਮ ਦੇ ਰਿਹਾ ਹੈ। ਪਿੰਡ ਧਾਰੋਵਾਲੀ ਦੇ ਸਰਕਾਰੀ ਸਕੂਲ ਵਿੱਚ ਪੋਲਿੰਗ ਸਟੇਸ਼ਨ ਬਣਾਇਆ ਗਿਆ ਹੈ। ਪੋਲਿੰਗ ਸਟਾਫ ਮੁਤਾਬਕ ਬੀਤੀ ਰਾਤ ਤੋਂ ਗੁੱਲ ਹੋਈ ਬਿਜਲੀ ਨੇ ਉਹਨਾਂ ਦੀਆਂ ਮੁਸ਼ਕਲਾਂ ਵਧਾ ਦਿੱਤੀਆਂ ਨੇ।
ਰਾਤ ਦੀ ਲਾਈਟ ਨਹੀਂ ਹੈਗੀ, ਤੇ ਕਾਰਨ ਬੱਤੀ ਕਾਰਨ ਪ੍ਰੋਬਲਮ ਆਉਣ ਡਈ।
ਇਹ ਕਿੰਨਾ ਰਿਪੋਰਟ ਹੈ?
58 ਨੰਬਰ ਸਰ।
ਕਿੱਥੋਂ ਦਾ ਜੀ?
ਧਾਰੋਵਾਲੀ, 10 ਨੰਬਰ, ਡੇਰਾ ਬਾਬਾ ਨਾਨਕ।
ਕਾਂਗਰਸ ਪਾਰਟੀ ਦੇ ਉਮੀਦਵਾਰ ਸੁਖਜਿੰਦਰ ਸਿੰਘ ਰੰਧਾਵਾ ਅਤੇ ਆਪਣਾ ਪੰਜਾਬ ਪਾਰਟੀ ਦੇ ਉਮੀਦਵਾਰ ਦੀਪਿੰਦਰ ਸਿੰਘ ਰੰਧਾਵਾ ਵੀ ਹਨੇਰੇ ਵਿੱਚ ਹੀ ਵੋਟ ਪਾ ਕੇ ਗਏ।
ਤੁਸੀਂ ਜਾਣਦੇ ਹੋ ਬਿਜਲੀ ਸਰਪਲਸ ਦਾ, ਤਾਂ ਅੱਜ ਚੋਣ ਵਾਲੇ ਦਿਨ ਹੀ ਜੇ ਬਿਜਲੀ ਨਹੀਂ ਆਉਣ ਡਈ ਤੇ ਹਾਲਾਤ ਇਹੋ ਜਿਹੇ ਬਣੇ ਹੋਏ ਨੇ ਤੇ ਵਾਕਿਆ ਹੀ ਇਹਨਾਂ ਦਾ ਤਾਂ ਜਿਹੜਾ ਬੋਰੀਆ ਬਿਸਤਰ ਉਹ ਗੁੱਲ ਹੋ ਚੁੱਕਿਆ। ਜਿਹੜੀ ਮੈਂ ਪਹਿਲਾਂ ਆਪ ਜੀ ਦੇ ਕੋਲ ਗੱਲ ਕਰ ਚੁੱਕਿਆ, ਇੱਕੋ ਹੀ ਮੈਂ ਆਪ ਜੀ ਕੋਲ ਇੱਥੇ ਬੇਨਤੀ ਕਰਾਂਗਾ ਕਿ ਹੁਣ ਇੱਕ ਚੰਗੀ ਸੱਚੀ ਸੁੱਚੀ ਸੋਚ ਨੂੰ ਲੈ ਕੇ ਅੱਗੇ ਵਧੇ ਆ ਤੇ ਆਪਣੇ ਭਵਿੱਖ ਨੂੰ ਸੁਰੱਖਿਅਤ ਕਰੀਏ।